ਹਾਂਜੀ, Bathinda family channel ਤੇ ਤੁਹਾਡਾ ਸਵਾਗਤ ਹੈ ਜੀ। ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। ਤੇ ਦੇਖੋ ਜੀ, ਆਪਾਂ ਹੁਣ ਫਿਟਿੰਗ ਦੀਆਂ ਨਿਸ਼ਾਨੀਆਂ ਲਾ ਰਹੇ ਹਾਂ। ਇਹ ਆਪਣੀ ਵੀਡੀਓ ਦਾ ਪਾਰਟ ਟੂ ਹੈ ਜੀ, ਦੂਜੇ ਪਾਰਟ ਹੈ ਇਹ। ਤੇ ਆਪਾਂ ਹੁਣ ਨਿਸ਼ਾਨੀਆਂ ਲਾ ਰਹੇ ਹਾਂ। ਇਹ ਆਪਣਾ ਫਰੰਟ ਪੱਲਾ ਹੈ ਜੀ, ਤੇ ਇਕੱਲੇ ਫਰੰਟ ਪੱਲੇ ਨੂੰ ਰੱਖ ਕੇ ਤੁਸੀਂ ਨਿਸ਼ਾਨੀਆਂ ਲਾ ਲਿਓ ਤੇ ਤੁਹਾਨੂੰ ਇਸ ਤਰ੍ਹਾਂ ਸੌਖਾ ਹੋ ਜਾਂਦਾ ਜੀ ਨਿਸ਼ਾਨੀਆਂ ਲਾਉਣੀਆਂ। ਜੇ ਆਪਾਂ ਕੰਧਾ ਜੋੜ ਕੇ ਨਿਸ਼ਾਨੀਆਂ ਲਾਉਂਦੇ ਹਾਂ, ਤੁਹਾਨੂੰ ਥੋੜ੍ਹਾ ਜਿਹਾ ਫਿਰ ਮੁਸ਼ਕਲ ਜਿਹਾ ਹੋ ਜਾਂਦਾ, ਕੱਪੜਾ ਸਹੀ ਤਰ੍ਹਾਂ ਵਿਛਦਾ ਨਹੀਂ। ਤੇ ਇਹ ਹੁਣ ਆਪਾਂ ਨਿਸ਼ਾਨੀਆਂ ਲਾਈਆਂ, ਜਿਵੇਂ ਹੁਣ ਆਪਣੀ ਹੈਗੀ ਉੱਨੀ ਇੰਚ ਛਾਤੀ, ਸਾਢੇ ਸਤਾਰਾਂ ਕਮਰ ਤੇ ਸਾਢੇ ਇੱਕੀ ਇੰਚ ਹੈ ਜੀ ਆਪਣੀ ਹਿੱਪ। ਤੇ ਇਸ ਤਰ੍ਹਾਂ ਨਿਸ਼ਾਨੀਆਂ ਤੁਸੀਂ ਵੀ ਪਹਿਲਾਂ ਇਸ ਤਰ੍ਹਾਂ ਹੀ ਲਾਇਓ ਜੇ ਤੁਸੀਂ ਨਵੇਂ ਕੱਪੜੇ ਸਿਉਣ ਸਿੱਖਦੇ ਹੋ ਜੀ। ਤੇ ਫਿਰ ਤੁਹਾਨੂੰ ਇਸ ਤਰ੍ਹਾਂ ਕੱਪੜਾ ਵੀ ਥੋੜ੍ਹਾ ਵਿਛਾਉਣਾ ਸੌਖਾ ਹੋ ਜਾਂਦਾ, ਨਿਸ਼ਾਨੀਆਂ ਲਾਉਣੀਆਂ ਸੌਖੀਆਂ ਹੋ ਜਾਂਦੀਆਂ। ਤੇ ਹੁਣ ਆਪਾਂ ਇਹ ਨਿਸ਼ਾਨੀਆਂ ਨੂੰ ਆਪਸ 'ਚ ਮਿਲਾ ਲਾਂਗੇ ਜੀ ਇੰਚੀ ਟੇਪ ਰੱਖ ਕੇ। ਮੈਂ ਛੋਟੀ ਤੋਂ ਛੋਟੀ, ਬਰੀਕ ਤੋਂ ਬਰੀਕ ਗੱਲ, ਇਹਨਾਂ ਗੱਲਾਂ ਦਾ ਤੁਹਾਨੂੰ ਪਤਾ ਵੀ ਹੁੰਦਾ, ਪਰ ਮੈਂ ਫੇਰ ਵੀ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕੀਤੀ ਹੈ ਵੀ ਕਈ ਵਾਰ ਕੋਈ ਭੁਲੇਖੇ 'ਚ ਰਹਿ ਜਾਂਦੇ ਤਾਂ ਆਪਾਂ ਨੂੰ ਸਾਰਾ ਪਤਾ ਹੁੰਦਾ। ਇਸ ਤੇ ਸਾਈਡ 'ਤੇ ਨਿਸ਼ਾਨੀਆਂ ਲਾ ਕੇ ਹੁਣ ਆਪਾਂ ਕੰਧਾ ਜੋੜਾਂਗੇ। ਕੰਧੇ ਪਹਿਲਾਂ ਆਪਾਂ ਸਿੱਧੀ ਸਾਈਡ ਜੋੜਾਂਗੇ, ਦੋਨਾਂ ਕਮੀ ਪੱਲਿਆਂ ਦੀ ਸਿੱਧੀ ਸਾਈਡ ਲੈ ਕੇ ਸਿੱਧੀ ਸਾਈਡ ਆਪਾਂ ਸਿਲਾਈ ਮਾਰਾਂਗੇ। ਸਿਰਫ ਆਪਾਂ ਅੱਧਾ ਮਾਮੂਲੀ ਜਿਹਾ ਮਾਰਜਨ ਰੱਖ ਕੇ, ਇੱਕ ਪੈਰ ਦਾ ਮਾਰਜਨ ਰੱਖ ਕੇ ਆਪਾਂ ਹਲਕਾ ਹਲਕਾ ਕੱਪੜਾ ਵਿੱਚ ਦਬਾ ਕੇ ਤੇ ਆਪਾਂ ਸਿਲਾਈ ਲਾਵਾਂਗੇ ਲਾਵਾਂਗੇ ਆਪਾਂ ਸਿੱਧੇ ਪੱਲਿਆਂ ਦੀ ਦੋਨਾਂ ਦੀ, ਤਾਂ ਕਿ ਆਪਾਂ ਨੂੰ ਇੰਟਰਲੋਕ ਨਾ ਕਰਨੀ ਪਵੇ। ਤੇ ਸਿੱਧੇ ਜੇ ਤੁਹਾਡੇ ਤੁਸੀਂ ਇੰਟਰਲੋਕ ਕਰਨੀ ਹੈ ਤਾਂ ਫਿਰ ਤੁਸੀਂ ਪੁੱਠੇ ਪੱਲਿਆਂ ਦੀ ਸਿਲਾਈ ਕਰ ਸਕਦੇ ਹੋ, ਪਰ ਆਪਾਂ ਇੱਥੇ ਇੰਟਰਲੋਕ ਨਹੀਂ ਕਰਦੇ ਜੀ, ਤੇ ਆਪਾਂ ਸਿੱਧੇ ਪੱਲਿਆਂ ਦੀ ਸਿਲਾਈ ਲਾ ਦਿਆਂਗੇ ਦੋਨੇ ਪੱਲੇ ਆਪਸ ਜੋੜ ਕੇ। ਇਸ ਤਰ੍ਹਾਂ ਗੁੰਮ ਸਿਲਾਈ ਜਦੋਂ ਆਪਾਂ ਲਾਉਂਦੇ ਹਾਂ, ਫਿਨਿਸ਼ਿੰਗ ਬਹੁਤ ਸੋਹਣੀ ਆਉਂਦੀ ਹੈ ਜੀ, ਤੇ ਕੰਧੇ ਬਹੁਤ ਸੋਹਣੀ ਫਿਨਿਸ਼ਿੰਗ ਨਾਲ ਜੁੜਦੇ ਆ। ਤੇ ਜੋ ਆਪਾਂ ਧਾਗੇ ਸੀਗੇ ਸਾਰੇ, ਉਹ ਥੋੜ੍ਹਾ ਥੋੜ੍ਹਾ ਕੋਈ ਵੱਧ ਘੱਟ ਮਾਰਜਨ ਹੁੰਦਾ, ਉਹ ਆਪਾਂ ਸਾਰਾ ਕੱਟ ਕੇ ਪੂਰੀ ਫਿਨਿਸ਼ਿੰਗ ਦੇ ਲਈ ਹੈ ਜੀ। ਹੁਣ ਆਪਾਂ ਪੁੱਠੀ ਸਾਈਡ ਫੇਰ ਸਿਲਾਈ ਲਾਵਾਂਗੇ ਉਹਨਾਂ ਦੇ, ਦੋਨੇ ਕੰਧੇ ਆਪਾਂ ਪੁੱਠੀ ਸਾਈਡ ਤੋਂ ਜੋੜ ਲਏ ਜੀ। ਤੇ ਤੁਸੀਂ ਵੀ ਇਸ ਤਰ੍ਹਾਂ ਕੰਧੇ ਜੋੜ ਲਿਓ। ਤੇ ਹੁਣ ਅਸੀਂ ਤੁਹਾਨੂੰ ਦਿਖਾਉਂਦੇ ਹਾਂ, ਜਿਹੜਾ ਕੋਈ ਆਪਣਾ ਫਾਲਤੂ ਕੱਪੜਾ ਹੁੰਦਾ, ਜਿਹੜੀ ਲੀਰ ਆਪਾਂ ਲਾਉਂਦੇ ਹਾਂ ਪਿਛਲੇ ਗਲੇ 'ਤੇ, ਉਹ ਬਚ ਰਹਿੰਦੀ, ਉਹ ਕੱਟ ਕੇ। ਤੇ ਹੁਣ ਆਹ ਵੇਖ, ਤੁਹਾਨੂੰ ਅਸੀਂ ਦਿਖਾ ਰਹੇ ਹਾਂ ਆਪਣੇ ਕੰਧੇ ਵੇਖ ਕਿੰਨੀ ਫਿਨਿਸ਼ਿੰਗ ਦੇ ਨਾਲ ਜੁੜ ਗਏ ਆ ਦੋਨੇ। ਤੇ ਹੁਣ ਇੰਟਰਲੋਕ ਦੀ ਲੋੜ ਨਹੀਂ। ਤੇ ਆਹ ਵੇਖੋ, ਗਲੇ ਵੀ ਬਹੁਤ ਸੋਹਣੀ ਫਿਨਿਸ਼ਿੰਗ ਨਾਲ ਗੁੰਮ ਲੈ ਗੁੰਮ ਸਿਲਾਈ ਹੋ ਗਈ ਜੀ, ਬਿਲਕੁਲ ਨਹੀਂ ਪਤਾ ਲੱਗਦਾ ਕਿ ਗਲੇ ਦਾ ਜੋੜ ਕਿੱਥੇ ਹੈ। ਇਸ ਤਰ੍ਹਾਂ ਤੁਸੀਂ ਕੰਧਾ ਜੋੜਿਆ ਕਰੋ। ਦੇਖੋ, ਪੂਰੀ ਫਿਨਿਸ਼ਿੰਗ ਨਾਲ ਆਪਣੇ ਦੋਨੇ ਕੰਧੇ ਜੁੜ ਗਏ। ਤੇ ਹੁਣ ਜਦੋਂ ਆਪਾਂ ਇਸ ਤਰ੍ਹਾਂ ਇਹਨੂੰ ਉਲਟਾਵਾਂਗੇ ਤੇ ਆਪਣੀ ਸਿਲਾਈ ਇਹ ਬਿਲਕੁਲ ਗੁੰਮ ਹੋ ਜਾਂਦੀ ਹੈ ਜੀ। ਤੇ ਹੁਣ ਦੇਖੋ ਜਿਹੜੇ ਆਪਾਂ ਇਹ ਸਿਲਾਈ ਲਾਈ ਆ, ਆਪਾਂ ਮਾਰਜਨ ਛੱਡਿਆ ਛੱਡ ਕੇ ਸਿਲਾਈ ਲਾਵਾਂਗੇ। ਜਿੰਨਾ ਮਾਰ ਆਪਾਂ ਕੱਪੜਾ ਉੱਪਰ ਛੱਡਿਆ ਸੀ ਜੀ, ਜਦੋਂ ਆਪਾਂ ਕਟਾਈ ਕਰਦੇ ਸੀ ਆਪਾਂ ਅੱਧਾ ਇੰਚ ਪਿਛਲਾ ਮੋਢਾ ਪਿਛਲਾ ਪੱਲਾ ਵੱਧ ਲਿਆ ਸੀ ਅਤੇ ਫਰੰਟ ਪੱਲਾ ਆਪਾਂ ਘੱਟ ਲਿਆ ਸੀ, ਆਪਾਂ ਅੱਧਾ ਇੰਚ ਵਿਖਤੀ ਪਾਇਆ ਸੀ, ਮੋਢਾ ਪਾਇਆ ਸੀ। ਉਹ ਉਸੇ ਤਰ੍ਹਾਂ ਹੀ ਜੀ ਜਦੋਂ ਆਪਾਂ ਥੱਲਿਓਂ ਰੱਖਦੇ ਹਾਂ ਉਸੇ ਤਰ੍ਹਾਂ ਹੀ ਓਨਾ ਹੀ ਕੱਪੜਾ ਆਪਾਂ ਥੱਲੇ ਫੇਰ ਛੱਡਣਾ ਹੁੰਦਾ। ਅੱਧਾ ਇੰਚ ਉਤਲਾ ਪੱਲਾ ਜਿਹੜਾ ਫਰੰਟ ਪੱਲਾ ਉਹ ਨੀਵਾਂ ਰੱਖਣਾ ਹੁੰਦਾ ਅਤੇ ਬੈਕ ਪੱਲਾ ਅੱਧਾ ਇੰਚ ਤਾਂਹ ਨੂੰ ਚੜ੍ਹਾ ਕੇ ਰੱਖਣਾ ਹੁੰਦਾ। ਤੁਸੀਂ ਦੇਖੋ ਬੈਕ ਪੱਲਾ ਆਪਣਾ ਉੱਪਰ ਪਿਆ ਅਤੇ ਫਰੰਟ ਪੱਲਾ ਆਪਣਾ ਅੱਧਾ ਇੰਚ ਨੀਵਾਂ ਪਿਆ। ਜਿੰਨਾ ਆਪਾਂ ਉੱਤੇ ਮੋਢਾ ਪਾਇਆ ਸੀ ਓਨਾ ਕੱਪੜਾ ਹੀ ਇੱਥੇ ਵਧਾ ਘਟਾ ਕੇ ਰੱਖਣਾ ਹੁੰਦਾ ਜੀ। ਅਤੇ ਦੋਨਾਂ ਇਹ ਜਦੋਂ ਆਪਾਂ ਖਿੱਚ ਕੇ ਦੇਖਾਂਗੇ ਦੋਨਾਂ ਸਾਈਡਾਂ ਤੋਂ ਨਿਕਲੂਗਾ, ਨਾਲੇ ਉੱਪਰੋਂ ਨਿਕਲੂਗਾ। ਦੇਖੋ ਉੱਪਰੋਂ ਵੀ ਅੱਧਾ ਇੰਚ ਨਿਕਲੂ ਅਤੇ ਸਾਈਡ ਤੋਂ ਫੇਰ ਅੱਧਾ ਇੰਚ ਨਿਕਲਦਾ, ਕਿਉਂਕਿ ਸਾਈਡ ਤੋਂ ਅੱਧਾ ਇੰਚ ਐਂ ਨਿਕਲਦਾ, ਪਲੋਈ ਪੈ ਜਾਂਦੀ, ਪਲੋਈ ਨਾਲ ਕੱਪੜਾ ਇਕੱਠਾ ਹੋ ਜਾਂਦਾ। ਅਤੇ ਪਲੋਈ ਕਰਕੇ ਅੱਧਾ ਅੱਧਾ ਇੰਚ ਦੋਨਾਂ ਸਾਈਡਾਂ ਤੋਂ ਬਰਾਬਰ ਤੁਸੀਂ ਅੱਧਾ ਅੱਧਾ ਇੰਚ ਕੱਢ ਕੇ ਇਸ ਤਰ੍ਹਾਂ ਸਾਈਡ ਸਿਲਾਈ ਲਾ ਲਿਆ ਕਰੋ। ਇੱਕ ਸਾਈਡ ਸਿਲਾਈ ਤੇ ਵੇਖ ਆਪਣੀ ਗਲੇ ਤੋਂ ਲੈ ਮੋਢੇ ਤੋਂ ਲੈ ਕੇ ਥੱਲੇ ਹਿੱਪ ਤੀਕ ਜਾਊਗੀ, ਦੂਜੀ ਹਿੱਪ ਤੋਂ ਲੈ ਕੇ ਮੋਢੇ ਤੀਕ ਆਊਗੀ। ਜਿਹੜੀ ਆ ਹਿੱਪ ਤੋਂ ਲੈ ਕੇ ਆਪਾਂ ਮੋਢੇ ਤੀਕ ਸਿਲਾਈ ਮਾਰਦੇ ਹਾਂ, ਇਹ ਸਿਲਾਈ ਦਾ ਤੁਸੀਂ ਖਿਆਲ ਚੰਗੀ ਤਰ੍ਹਾਂ ਧਿਆਨ ਨਾਲ ਮਾਰਨੀ ਹੈ। ਕੀ ਹੁੰਦਾ ਜਦੋਂ ਆਪਾਂ ਉਤਲਾ ਕੱਪੜਾ ਹੌਲੀ ਹੌਲੀ ਖਿਸਕਾਈ ਜਾਂਦੇ ਹਾਂ ਅਤੇ ਮੋਢੇ ਕੋਲੇ ਜਾ ਕੇ ਕੱਪੜਾ ਬਰਾਬਰ ਹੋ ਜਾਂਦਾ। ਬਰਾਬਰ ਨਾ ਤੁਸੀਂ ਕਰਿਆ ਕਰੋ ਜੀ, ਜੇ ਬਰਾਬਰ ਹੋ ਜਾਂਦਾ ਫਿਰ ਤੁਹਾਡੇ ਨਾਲ ਤਾਂ ਕੱਪੜੇ ਦੇ ਵਿੱਚ ਕਾਣ ਹੋ ਜਾਂਦਾ ਅਤੇ ਨਾਲੇ ਫਿਰ ਫਿਟਿੰਗ ਨਹੀਂ ਸਹੀ ਆਉਂਦੀ, ਕਿਉਂਕਿ ਇੱਧਰ ਮੋਢਾ ਬਰਾਬਰ ਹੋ ਜਾਂਦਾ। ਇਹਦੇ ਲਈ ਓਨਾ ਹੀ ਇੱਧਰ ਵੀ ਓਨਾ ਹੀ ਮਾਰਜਨ ਰੱਖ ਕੇ ਤੁਸੀਂ ਸਿਲਾਈ ਕਰਨੀ ਹੈ। ਜੇ ਉੱਥੋਂ ਹਿੱਪ ਤੋਂ ਰੱਖ ਕੇ ਜੇ ਉੱਪਰ ਨੂੰ ਲਿਆਉਂਦੇ ਨੇ ਕੱਪੜਾ ਬਰਾਬਰ ਹੋ ਜਾਂਦਾ, ਨਹੀਂ ਸਹੀ ਆਉਂਦਾ, ਤਾਂ ਫਿਰ ਤੁਸੀਂ ਉੱਪਰੋਂ ਰੱਖ ਕੇ ਥੱਲੇ ਸਿਲਾਈ ਲਾ ਲਿਆ ਕਰੋ ਜੀ। ਫਿਰ ਉੱਪਰੋਂ ਮੋਢੇ ਕੰਨੋਂ ਹੀ ਰੱਖ ਕੇ ਥੱਲੇ ਨੂੰ ਸਿਲਾਈ ਲਾ ਲਿਆ ਕਰੋ। ਕਈ ਕਈ ਵਾਰ ਆਪਾਂ ਨਵੇਂ ਹੁੰਦੇ ਹਾਂ ਤਾਂ ਆਪਾਂ ਤੋਂ ਇਹ ਸਿਲਾਈ ਸਹੀ ਨਹੀਂ ਲੱਗਦੀ, ਜਦੋਂ ਆਪਾਂ ਹਿੱਪ ਕੰਨੋਂ ਉੱਪਰ ਨੂੰ ਲਿਆਉਂਦੇ ਹਾਂ ਤਾਂ ਸਿਲਾਈਆਂ ਆ ਕੇ ਬਰਾਬਰ ਕੱਪੜਾ ਬਰਾਬਰ ਹੋ ਜਾਂਦਾ, ਕਿਉਂਕਿ ਉੱਪਰਲਾ ਕੱਪੜਾ ਹਮੇਸ਼ਾ ਥੋੜ੍ਹਾ ਜਿਹਾ ਖਿਸਕਦਾ ਰਹਿੰਦਾ, ਥੱਲੜਾ ਕੱਪੜਾ ਆਮ ਜਦੋਂ ਆਪਾਂ ਸਿਲਾਈ ਕਰਦੇ ਹਾਂ ਤਾਂ ਵੱਧ ਖਿੱਚਿਆ ਜਾਂਦਾ। ਆਹ ਦੇਖੋ ਦੋਨਾਂ ਸਾਈਡਾਂ ਤੋਂ ਆਪਾਂ ਇਹ ਰੱਖਿਆ ਜੀ ਅੱਧਾ ਅੱਧਾ ਇੰਚ, ਵੇਖੋ ਉੱਪਰੋਂ ਪਿਛਲਾ ਪੱਲਾ ਜਿਹੜਾ ਆਪਣਾ ਉੱਪਰ ਨੂੰ ਹੋ ਗਿਆ ਅਤੇ ਅਗਲਾ ਪੱਲਾ ਘੱਟ ਹੋ ਗਿਆ। ਇਸ ਇਹ ਜਿਹੜਾ ਹੈਗਾ ਜੀ ਇਹ ਸਿਰਫ ਆਪਣਾ ਜਦੋਂ ਜਿਹੜੀ ਆਪਾਂ ਸਾਈਡ 'ਤੇ ਪਲੇਟ ਪਾਈ ਉੱਥੋਂ ਤੀਕ ਹੀ ਹੈ ਇਹ ਘੱਟ, ਉਦੋਂ ਬਾਅਦ ਸਹੀ ਹੈ ਜੀ। ਆਹ ਦੇਖੋ ਦੋਨੇ ਪਾਸੇ ਅੱਧਾ ਅੱਧਾ ਇੰਚ ਆਪਣਾ ਬਚ ਗਿਆ। ਦੇਖੋ ਥੱਲਿਓਂ ਸਹੀ ਹੈ ਅਤੇ ਉੱਪਰੋਂ ਲੈ ਕੇ ਜਿਹੜੀ ਕਮਰ 'ਤੇ ਆਪਾਂ ਪਾਈ ਹੈ ਪਲੋਈ ਉਸ ਤੋਂ ਉੱਪਰ ਉੱਪਰ ਕੱਪੜਾ ਵੱਧਦਾ। ਦੇਖ ਕਮਰ ਵਾਲੀ ਪਲੋਈ ਤੋਂ ਥੱਲੇ ਸਹੀ ਹੈ ਅਤੇ ਉੱਪਰ ਉੱਪਰ ਅੱਧਾ ਕੁ ਇੰਚ ਕੱਪੜਾ ਵਧੂਗਾ, ਕਿਉਂਕਿ ਪਲੇਟ ਪੈਣ ਕਰਕੇ ਕੱਪੜਾ ਘੱਟ ਜਾਂਦਾ, ਫਰੰਟ ਪੱਲਾ ਘੱਟਦਾ, ਬੈਕ ਓਨਾ ਹੀ ਰਹਿੰਦਾ ਜੀ, ਆਪਣਾ ਬੈਕ ਵੱਧ ਜਾਂਦਾ, ਫਰੰਟ ਘੱਟ ਜਾਂਦਾ। ਅਤੇ ਹੁਣ ਆਪਾਂ ਇੱਥੇ ਸਾਹਮਣਾ ਮਿਲਾਂਗੇ ਜੀ, ਸਾਹਮਣਾ ਵੀ ਕਿੰਨਾ ਇੰਚ ਹੈ। ਆਪਾਂ ਇੱਥੇ ਸਾਹਮਣਾ ਸਾਢੇ ਬਾਰਾਂ ਰੱਖਣਾ ਜੀ ਅਤੇ ਸਣੇ ਮਾਰਜਨ ਆਪਾਂ ਤੇਰਾਂ ਇੰਚ ਲਿਆ, ਕਿਉਂਕਿ ਅੱਧਾ ਅੱਧਾ ਇੰਚ ਤਾਂ ਮਾਰਜਨ ਆ ਹੀ ਜਾਂਦਾ। ਅਤੇ ਤੁਸੀਂ ਵੀ ਆਪਣਾ ਸਾਹਮਣਾ ਮਿਣ ਕੇ ਫੇਰ ਸਿਲਾਈ ਲਾਉਣੀ ਹੈ ਜੀ।
ਵੀ ਕਿੰਨਾ ਆਪਾਂ ਨੂੰ ਸਾਂਭਣਾ ਚਾਹੀਦਾ ਉਸ ਤਰ੍ਹਾਂ ਮਿਣ ਕੇ। ਤੇ ਹੁਣ ਆਪਾਂ ਜਿਹੜੀ ਇਹ ਵੱਧ ਗਿਆ ਕੱਪੜਾ, ਹੁਣ ਆਪਾਂ ਇਹਤੇ ਕਾਟ ਪਾ ਦੇਣੀ ਆ, ਛਾਂਟ ਕਹਿ ਦਿੰਦੇ ਆਪਾਂ, ਛਾਂਟ ਪਾ ਦੇਣੀ ਇੱਥੇ ਆ ਕੇ। ਇਹ ਵੇਖੋ, ਜਿਹੜੀ ਕਮਰ ਵਾਲੀ ਪਲੋਈ ਉਹਦੇ ਉੱਪਰ ਉੱਪਰ ਹੀ ਇਹ ਕੱਪੜਾ ਆਪਣਾ ਵਧੂਗਾ। ਥੱਲੇ ਆਪਣੀ ਹਿੱਪ ਵਾਲੀ ਜਿਹੜੀ ਆਪਾਂ ਟੋਕ ਲਾਵਾਂਗੇ, ਹਿੱਪ ਦੀਆਂ ਕੱਟਣ ਵੇਲੇ ਲਾਉਂਦੇ ਹਾਂ, ਉਹ ਜਮਾਂ ਆਪਣੀਆਂ ਸਹੀ ਆਉਣੀਆਂ ਚਾਹੀਦੀਆਂ ਜੀ, ਉਹ ਨਹੀਂ ਤਾਂਹ ਠਾਂਹ ਹੋਣੀਆਂ ਚਾਹੀਦੀਆਂ। ਬਸ ਇੱਕ ਆਪਣੀ ਜਿਹੜੀ ਸਾਈਡ ਪਲੋ ਪਲੋਈ ਪਾਉਂਦੇ ਹਾਂ ਆਪਾਂ ਕਮਰ 'ਤੇ ਆ ਕੇ, ਉੱਥੋਂ ਤੀਕ ਹੀ ਵਾਧ ਘੱਟ ਹੁੰਦੀ, ਉਦੋਂ ਬਾਅਦ ਥੱਲਿਓਂ ਸਾਰਾ ਕੱਪੜਾ ਸਹੀ ਆਉਂਦਾ ਜੀ। ਅਤੇ ਆ ਉੱਪਰੋਂ ਵੀ ਵੇਖੋ ਆਪਣੇ, ਜਿਹੜੀ ਆਪਾਂ ਉੱਪਰੋਂ ਜੀ ਇੱਥੇ ਕਾਟ ਪਾਉਂਦੇ ਹਾਂ, ਜੋ ਛਾਟ ਪਾਉਂਦੇ ਹਾਂ, ਉਦੋਂ ਹਲਕਾ ਜਿਹਾ ਨਾ ਤਿਰਛਾ ਕੱਟਿਆ ਕਰੋ। ਜਦੋਂ ਆਪਾਂ ਸਹੀ ਬਰਾਬਰ ਪਾਉਂਦੇ ਹਾਂ ਅਤੇ ਪਲੋਈਆਂ ਦੇ ਉੱਪਰ ਨਾ ਕਈ ਵਾਰ ਆਪਣੇ ਛਾਤੀ ਦੇ ਉੱਪਰ ਵਲ ਪੈਣ ਲੱਗ ਜਾਂਦੇ ਆ ਕੱਪੜੇ ਦੇ ਵਿੱਚ, ਅਤੇ ਉਹ ਵਲ ਇਕੱਠਾ ਜਿਹਾ ਹੋਣ ਲੱਗ ਜਾਂਦਾ ਕੱਪੜਾ। ਅਤੇ ਫਿਰ ਜਦੋਂ ਆਪਾਂ ਜਮਾਂ ਸਿੱਧੀ ਸਿਲਾਈ ਮਾਰਦੇ ਹਾਂ ਉਦੋਂ ਕੱਪੜਾ ਇਕੱਠਾ ਹੁੰਦਾ। ਜਦੋਂ ਆਪਾਂ ਇੱਥੇ ਹਲਕਾ ਜਿਹਾ ਕੱਟ ਤਿਰਛਾ ਕਰਕੇ ਕਟਿੰਗ ਕਰਦੇ ਹਾਂ, ਫਿਰ ਉਹ ਕੱਪੜਾ ਇਕੱਠਾ ਨਹੀਂ ਹੁੰਦਾ। ਤੁਸੀਂ ਹਮੇਸ਼ਾ ਮੋਢੇ ਦੇ ਕੋਲੋਂ ਥੱਲਿਓਂ ਹਲਕਾ ਜਿਹਾ ਇੱਕ ਸੂਤ ਤਿਰਛੀ ਕਾਟ ਪਾਇਆ ਕਰੋ। ਆਹ ਦੇਖੋ, ਹੁਣ ਆਪਾਂ ਸਾਰੇ ਮੋਢੇ 'ਚ ਵੀ ਕਾਟ ਪਾਤੀ। ਇਹ ਕਾਟਾਂ ਬਾਅਦ 'ਚ ਪੈਂਦੀਆਂ ਜੀ, ਹਰੇਕ ਹੀ ਪਾਉਂਦਾ ਇਹ। ਤੁਸੀਂ ਐਂ ਨਾ ਆਖਿਆ ਕਰੋ ਵੀ ਖਣੀ ਸਾਥੋਂ ਹੀ ਐ ਵੱਧ ਘੱਟ ਕੱਪੜਾ ਹੋ ਗਿਆ, ਨਹੀਂ, ਇਹ ਆਪਾਂ ਸਾਰਿਆਂ ਤੋਂ ਹੀ ਪੈਂਦੀਆਂ ਇਹ ਕਾਟਾਂ ਬਾਅਦ 'ਚ। ਜਿਹੜਾ ਆਪਣੇ ਪਲੇਟਾਂ ਵਾਲਾ ਸੂਟ ਹੁੰਦਾ ਉਹਦੇ ਇਹ ਸਾਰੀਆਂ ਕਾਟਾਂ ਬਾਅਦ 'ਚ ਪੈਂਦੀਆਂ। ਹਲਕਾ ਫੁਲਕਾ ਵੱਧ ਘੱਟ ਹੁੰਦੀ ਰਹਿ ਜਾਂਦੀ, ਹੋ ਜਾਂਦੀ ਹੈ ਜੀ ਪਲੇਟਾਂ ਨਾਲ। ਆਹ ਦੇਖੋ, ਹੁਣ ਆਪਾਂ ਇੱਥੇ ਕਾਟ ਪਾ ਲਈ ਸਾਰੀ, ਅਤੇ ਹੁਣ ਆਪਾਂ ਇਹਨੂੰ ਦੂਜੇ ਪੱਲੇ ਆਪਾਂ ਦੂਜੇ ਮੋਢੇ ਨਾਲ ਮਿਣਾਂਗੇ ਵੀ ਦੋਨੇ ਮੋਢੇ ਬਰਾਬਰ ਹੈ, ਮਿਣਨੇ ਬਹੁਤ ਜ਼ਰੂਰੀ ਹੈ ਜੀ। ਕਈ ਵਾਰ ਇੱਕ ਮੋਢਾ ਛੋਟਾ ਰਹਿ ਜਾਂਦਾ, ਇੱਕ ਵੱਡਾ ਰਹਿ ਜਾਂਦਾ, ਫਿਰ ਨਾਲ ਤਾਂ ਕਮੀਜ਼ 'ਚ ਕਾਣ ਪੈ ਜਾਂਦਾ, ਇੱਕ ਸਾਈਡ ਚਲਾ ਜਾਂਦਾ ਅਤੇ ਨਾਲੇ ਆਪਣਾ ਉਹ ਮੋਢਾ ਤੰਗ ਹੋ ਜਾਂਦਾ। ਇਹਦੇ ਲਈ ਦੋਨੇ ਮੋਢੇ ਬਰਾਬਰ ਹੋਣੇ ਜ਼ਰੂਰੀ ਹੈ। ਜੇ ਕੋਈ ਤੁਹਾਡਾ ਮੋਢਾ ਛੋਟਾ ਰਹਿ ਜਾਂਦਾ, ਜਿਹੜਾ ਛੋਟਾ ਮੋਢਾ ਉੱਥੇ ਤੁਸੀਂ ਕਾਟ ਹੋਰ ਪਾ ਲਿਆ ਕਰੋ, ਇਹ ਥੱਲੇ ਨੂੰ ਡੂੰਘਾ ਕਰ ਲਿਆ ਕਰੋ, ਫਿਰ ਉਹ ਮੋਢਾ ਬਰਾਬਰ ਆ ਜੂ। ਅਤੇ ਆਹ ਜਿਹੜੀ ਵਾਧ ਘਾਟ ਆ ਇਹ ਆਪਾਂ ਕੱਟਤੀ ਜੀ, ਇਹ ਆਪਣੀ ਪਲੋਈ ਤੀਕ ਹੀ ਹੋਊਗੀ, ਬਸ ਪਲੋਈ ਤੀਕ ਕੱਟਾਂਗੇ, ਉਦੋਂ ਬਾਅਦ ਆਪਣਾ ਇਹ ਸਾਰਾ ਸਹੀ ਹੋ ਜਾਂਦਾ ਜੀ ਕੱਪੜਾ, ਹਿੱਪ ਤੀਕ ਇਹ ਸਹੀ ਜਾਂਦਾ, ਬਸ ਇਹ ਪਲੋਈ ਤੀਕ ਹੀ ਵੱਧ ਘੱਟ ਹੁੰਦੀ ਹੈ। ਅਤੇ ਇਹਨਾਂ ਗੱਲਾਂ, ਛੋਟੀਆਂ ਛੋਟੀਆਂ ਗੱਲਾਂ ਦਾ ਖਿਆਲ ਰੱਖ ਕੇ ਤੁਸੀਂ ਸਿਲਾਈ ਕਰਿਓ, ਤੁਹਾਡੀ ਫਿਟਿੰਗ ਬਹੁਤ ਸੋਹਣੀ ਆਊਗੀ, ਬਹੁਤ ਸੋਹਣਾ ਤੁਸੀਂ ਤਰੀਕੇ ਨਾਲ ਤੁਸੀਂ ਸਿਲਾਈ ਕਰਨੀ ਸਿੱਖ ਜਾਓਗੇ। ਆ ਵੇਖਾ, ਜਿਹੜੀ ਕਾਟ ਹੁਣ ਅੱਧਾ ਇੰਚ ਆਪਾਂ ਵਧਾ ਕੇ ਨਹੀਂ ਪਿਛਲਾ ਕੱਪੜਾ ਰੱਖਿਆ ਸੀ, ਉਹ ਆਪਾਂ ਨੂੰ ਕੱਟਣਾ ਪੈਂਦਾ ਜੀ, ਉਹ ਜ਼ਰੂਰੀ ਹੈ ਕੱਟਣਾ। ਆ ਵੇਖੋ, ਹੁਣ ਆਪਾਂ ਕਾਟ ਪਾਵਾਂਗੇ ਅਤੇ ਇੱਕ ਸੂਤ ਆਪਾਂ ਉੱਪਰੋਂ ਉੱਪਰ ਜਿਹੜਾ ਫਰੰਟ ਪੱਲਾ ਉਹ 'ਚ ਵੀ ਐਂ ਤਿਰਛੀ ਜਿਹੀ ਕਾਟ ਪਾਵਾਂਗੇ ਤਾਂ ਕਿ ਆਪਣੇ ਪਲੋਈਆਂ ਦੇ ਉੱਪਰ ਜਿਹੜਾ ਕੱਪੜਾ ਜਿਹਾ ਇਕੱਠਾ ਹੁੰਦਾ ਰਹਿੰਦਾ ਉਹ ਨਾ ਹੋਵੇ। ਅਤੇ ਇਹ ਵੀ ਇੱਕ ਇੰਚ ਸੂ ਇੱਕ ਸੂਤ ਇੱਕ ਸੂਤ ਤੁਸੀਂ ਇਹ ਕਾਟ ਵੀ ਤਿਰਛੀ ਜਿਹੀ ਪਾ ਲਿਆ ਕਰੋ, ਫਿਰ ਤੁਹਾਡਾ ਉੱਪਰੋਂ ਪਲਾ ਪਲੋਈਆਂ ਦੇ ਉੱਪਰ ਕੱਪੜਾ ਕਦੇ ਵੀ ਇਕੱਠਾ ਨਹੀਂ ਹੋਊਗਾ। ਕਈ ਵਾਰ ਵਲ ਜਿਹੇ ਪੈ ਜਾਂਦੇ ਆ ਅਤੇ ਉਹ ਨਹੀਂ ਪੈਣੇ ਫਿਰ ਤੁਹਾਡੇ ਜੇ ਤੁਸੀਂ ਤਿਰਛੀ ਕਾਟ ਪਾਉਂਗੇ। ਅਤੇ ਤੁਸੀਂ ਇੱਕ ਸੂਤ ਤਿਰਛੀ ਕਾਟ ਇੱਥੇ ਪਾ ਲਿਆ ਕਰੋ, ਜ਼ਿਆਦਾ ਨਹੀਂ, ਸਿਰਫ ਇੱਕ ਸੂਤ ਹੀ ਕਹੀ ਜਾਂਦੀ ਮੈਂ ਤੁਹਾਨੂੰ ਹਲਕੀ ਜਿਹੀ। ਅਤੇ ਆਹ ਦੇਖੋ, ਇਹ ਹੁਣ ਆਪਾਂ ਕਾਟ ਪਾ ਲਈ। ਆਪਾਂ ਫੇਰ ਕਾਟ ਪਾਉਣ ਤੋਂ ਬਾਅਦ ਫੇਰ ਆਪਾਂ ਮੋਢੇ ਆਪਸ ਦੇ ਵਿੱਚ ਮਿਣਨੇ ਜ਼ਰੂਰੀ ਹੈ ਜੀ।
ਜੀ ਤੁਹਾਨੂੰ ਮਿਣ ਕੇ ਦਿਖਾਉਂਦੇ ਹਾਂ। ਅਤੇ ਇਹ ਮੋਢੇ ਜਮਾਂ ਬਰਾਬਰ ਹੋਣੇ ਚਾਹੀਦੇ, ਤੁਸੀਂ ਵਾਰ-ਵਾਰ ਮਿਣ ਸਕਦੇ ਹੋ। ਇਹ ਵਾਧ ਘਾਟ ਸਾਥੋਂ ਵੀ ਹੋ ਜਾਂਦੀ ਹੈ, ਕੋਈ ਇਹ ਨਹੀਂ ਹੁੰਦਾ ਵੀ ਤੁਸੀਂ ਨਵੇਂ ਸਿੱਖਦੇ ਆ ਤੁਹਾਡੇ ਤੋਂ, ਨਹੀਂ ਨਹੀਂ, ਹਰ ਇੱਕ ਤੋਂ ਹੀ ਗਲਤੀਆਂ ਹੁੰਦੀਆਂ ਇਹ ਥੋੜ੍ਹੀਆਂ ਥੋੜ੍ਹੀਆਂ। ਅਤੇ ਇਹ ਆਪਾਂ ਇਸੇ ਲਈ ਤੁਹਾਨੂੰ ਦੱਸ ਰਹੇ ਵੀ ਇਹ ਗਲਤੀਆਂ ਆਪਾਂ ਤਾਂ ਕਿ ਆਪਣੀਆਂ ਸੁਧਾਰ ਲਈਏ ਆਪਾਂ ਅਤੇ ਫਿਰ ਆਪਣੀ ਫਿਟਿੰਗ ਵਧੀਆ ਆਵੇ। ਆਹ ਦੇਖੋ ਜੀ, ਮੇਰਾ ਵੀ ਇੱਕ ਮੋਢਾ ਤਾਂ ਵੱਡਾ ਹੋ ਗਿਆ ਥੋੜ੍ਹਾ ਜਿਹਾ ਅਤੇ ਇੱਕ ਛੋਟਾ ਹੋ ਗਿਆ। ਇੱਕ ਵੱਡਾ ਹੈ, ਇੱਕ ਛੋਟਾ ਹੈ, ਇਹਦੇ ਵਿੱਚ ਦੋ ਕੁ ਸੂਤ ਦਾ ਅੰਤਰ। ਹੁਣ ਜਿਹੜਾ ਮੋਢਾ ਛੋਟਾ ਉਸ 'ਤੇ ਕਾਟ ਆਪਾਂ ਹੋਰ ਪਾ ਕੇ ਉਹਨੂੰ ਥੋੜ੍ਹਾ ਜਿਹਾ ਵੱਡਾ ਕਰਾਂਗੇ। ਤੁਸੀਂ ਦੇਖਿਓ ਵੀ ਉਹ ਕਾਟ ਆਪਾਂ ਕਿਵੇਂ ਪਾਉਂਦੇ ਹਾਂ। ਅਤੇ ਆਹ ਦੇਖੋ, ਇਸ ਤਰ੍ਹਾਂ ਆਪਾਂ ਥੱਲਿਓਂ ਕਾਟ ਪਾ ਲਾਂਗੇ, ਇਸ ਤਰ੍ਹਾਂ ਕੱਟ ਕੇ ਮਾਮੂਲੀ ਜਿਹੀ ਕਾਟ ਪਾ ਲਾਂਗੇ ਅਤੇ ਫਿਰ ਆਪਾਂ ਉਹਦੇ ਨਾਲ ਮਿਣਾਂਗੇ। ਆਹ ਦੇਖੋ, ਮਾਮੂਲੀ ਜਿਹੀ ਕਾਟ ਆਪਾਂ ਪਾ ਲਈ। ਹੁਣ ਆਪਾਂ ਫੇਰ ਮਿਣਾਂਗੇ ਵੀ ਇਹ ਸਹੀ ਹੈ ਕਿ ਸਹੀ ਨਹੀਂ। ਸਹੀ ਹੈ। ਆਹ ਦੇਖੋ ਜੀ, ਹੁਣ ਫਿਰ ਆਪਾਂ ਹੁਣ ਆਪਣਾ ਇਹ ਮੋਢਾ ਸਹੀ ਹੋ ਗਿਆ। ਜੇ ਨਾ ਸਹੀ ਹੋਵੇ ਤਾਂ ਤੁਸੀਂ ਕਾਟ ਥੋੜ੍ਹੀ ਜਿਹੀ ਹੋਰ ਵੱਧ ਘੱਟ ਕਰ ਲਿਆ ਕਰੋ ਅਤੇ ਇਸ ਤਰ੍ਹਾਂ ਕਾਟ ਪਾਉਣੀ ਜ਼ਰੂਰੀ ਹੈ ਜੀ। ਹੁਣ ਆਪਾਂ ਉੱਪਰਲੇ ਹਿੱਸੇ ਦੀ ਕਾਟ ਆਪਣੀ ਛੋਟੀ ਹੋ ਗਈ, ਉਹਦੇ ਵਿੱਚ ਵੀ ਆਪਾਂ ਥੋੜ੍ਹੀ ਸਫਾਈ ਲਿਆਉਂਦੇ ਹਾਂ ਅਤੇ ਉਹ ਕਾਟ ਆਪਾਂ ਹਲਕੀ ਜਿਹੀ ਹੋਰ ਪਾ ਰਹੇ ਹਾਂ ਤਾਂ ਕਿ ਸਫਾਈ ਜਿਹੀ ਆ ਜੇ। ਇਹਨਾਂ ਕਾਟਾਂ ਦਾ ਤੁਸੀਂ ਖਿਆਲ ਰੱਖਿਆ ਕਰੋ ਜੀ, ਫਿਰ ਤੁਹਾਡੀ ਫਿਟਿੰਗ ਸਹੀ ਆਊਗੀ। ਬਸ ਇਹ ਥੋੜ੍ਹੀਆਂ ਥੋੜ੍ਹੀਆਂ ਗੱਲਾਂ, ਛੋਟੀਆਂ ਛੋਟੀਆਂ ਗੱਲਾਂ ਹੀ ਹੁੰਦੀਆਂ। ਕੋਈ ਆਪਾਂ ਨੇ ਕੋਲ ਟੇਲਰਾਂ ਕੋਲ ਇੰਨਾ ਟਾਈਮ ਨਹੀਂ ਹੁੰਦਾ ਵੀ ਇੰਨਾ ਮੱਥਾ ਜਿਹਾ ਮਾਰ ਕੇ ਬਰੀਕ ਬਰੀਕ ਗੱਲਾਂ ਤੁਹਾਨੂੰ ਦੱਸੀਏ, ਅਤੇ ਤਾਂ ਹੀ ਕਰਕੇ ਆਪਾਂ ਉਹਨਾਂ ਦੀ ਵੀਡੀਓ ਦੇਖ ਲੈਂਦੇ ਹਾਂ, ਮੁੜ ਕੇ ਆਪਾਂ ਉਸ ਤਰ੍ਹਾਂ ਕਰਦੇ ਹਾਂ, ਫਿਰ ਵੀ ਸਹੀ ਨਹੀਂ ਆਉਂਦਾ। ਆਪਾਂ ਆਖਦੇ ਹਾਂ ਵੀ ਐਵੇਂ ਵੀਡੀਓ ਦੇਖੀ ਅਤੇ ਵੀ ਕੋਈ ਫਾਇਦਾ ਵੀ ਨਹੀਂ ਹੋਇਆ। ਇਹਦੇ ਲਈ ਮੈਂ ਤੁਹਾਨੂੰ ਬਰੀਕ ਬਰੀਕ ਗੱਲਾਂ ਦੱਸਦੀ ਹਾਂ ਵੀ ਇਸ ਤਰ੍ਹਾਂ ਤੁਸੀਂ ਕਰ ਕਰਕੇ ਕਾਟਾਂ ਪਾਇਓ ਅਤੇ ਫਿਰ ਤੁਸੀਂ ਵਧੀਆ ਕੱਪੜਾ ਵੀ ਸਿਲਾਈ ਕਰ ਲਓਗੇ ਤੁਸੀਂ। ਮੈਂ ਕੋਈ ਵੀ ਨਹੀਂ ਛੱਡੀ ਵੀ ਕੋਈ ਵੀ ਇਹਦੇ ਵਿੱਚ ਕੋਈ ਮੈਂ ਕਮੀ ਛੱਡੀ ਹੋਵੇ ਵੀ ਜਿਹੜੀ ਤੁਹਾਨੂੰ ਨਾ ਪਤਾ ਲੱਗੇ। ਫਿਰ ਵੀ ਤੁਹਾਨੂੰ ਕੋਈ ਨਾ ਸਮਝ ਆਈ ਤਾਂ ਪਲੀਜ਼ ਤੁਸੀਂ ਮੈਨੂੰ ਕਮੈਂਟ 'ਚ ਦੱਸ ਦੇਣਾ, ਆਪਾਂ ਜਾਂ ਉਸ ਟੋਪਿਕ ਦੇ ਉੱਤੇ ਵੀਡੀਓ ਦੁਬਾਰਾ ਪਾ ਦਿਆਂਗੇ ਅਤੇ ਜਾਂ ਆਪਾਂ ਤੁਹਾਨੂੰ ਕਮੈਂਟ ਦੇ ਵਿੱਚ ਜਵਾਬ ਦੇ ਦਿਆਂਗੇ। ਆਹ ਦੇਖੋ, ਹੁਣ ਆਪਣਾ ਇਹ ਮੋਢਾ ਮਿਣਨਾ ਜ਼ਰੂਰੀ ਹੈ। ਆਪਣਾ ਇਹ ਮੋਢਾ ਸਾਢੇ ਨੌ ਇੰਚ ਹੋ ਗਿਆ ਜੀ, ਸਾਢੇ ਨੌ ਇੰਚ ਮੋਢਾ ਹੋ ਗਿਆ। ਆਪਾਂ ਵੇਖਿਆ ਮੋਢਾ ਆਪਾਂ ਫਿਰ ਵੀ ਨੌ ਇੰਚ ਰੱਖਣਾ ਸੀ ਅਤੇ ਸਾਢੇ ਨੌ ਇੰਚ ਆਪਾਂ ਰੱਖ ਲਿਆ। ਫਿਰ ਇਹ ਮੋਢੇ ਆਪਾਂ ਕਹਿੰਦੇ ਨੇ ਵੀ ਸੱਤ ਇੰਚ ਮੋਢਾ ਰੱਖ ਲੈਣੇ ਵੀ ਭੀੜੇ ਹੋ ਜਾਣਗੇ, ਭੀੜੇ ਨਹੀਂ ਹੁੰਦੇ ਗੇ ਮੋਢੇ। ਇਹ ਮੋਢੇ ਆਪਣੀ ਫਿਟਿੰਗ ਦੇ ਹਿਸਾਬ ਨਾਲ ਹੀ, ਛਾਤੀ ਦੇ ਨਾਪ ਦੇ ਹਿਸਾਬ ਨਾਲ ਹੀ ਵੱਧ ਜਾਂਦੇ। ਉੱਨੀ ਇੰਚ ਛਾਤੀ ਲੈ ਕੇ ਫਿਰ ਵੀ ਸਾਢੇ ਨੌ ਇੰਚ ਮੋਢਾ ਉੱਠ ਗਿਆ ਅਤੇ ਵੈਸੇ ਮੋਢਾ ਆਪਾਂ ਨੂੰ ਇਹ ਨੌ ਇੰਚ ਵੀ ਬਹੁਤ ਸੀ। ਅਤੇ ਆਹ ਦੇਖੋ, ਇਹ ਕੱਪੜਾ ਥੋੜ੍ਹਾ ਜਿਹਾ ਲਫਦਾ ਏ, ਲਫਣ ਕਰਕੇ ਇਹ ਸਾਢੇ ਨੌ ਇੰਚ ਦੇ ਮੋਢਾ ਗਿਆ ਅਤੇ ਸਾਢੇ ਨੌ ਇੰਚ ਹੀ ਫਿਰ ਆਪਾਂ ਹੁਣ ਮਿਣ ਕੇ ਬਾਂਹ ਦਾ ਪਾ ਲਾਂਗੇ। ਇਹਦੇ ਲਈ ਮੋਢੇ ਨਾਪਣੇ ਦੋਨੇ ਜ਼ਰੂਰੀ ਹੈ ਵੀ ਸੇਮ ਹੀ ਹੈ, ਕਿਤੇ ਵੱਧ ਘੱਟ ਤਾਂ ਨਾ ਹੋਣ। ਅਤੇ ਹਾਂਜੀ, ਬਾਕੀ ਫਿਰ ਆਪਾਂ ਤੀਜਾ ਪਾਰਟ ਫੇਰ ਤੁਹਾਡੇ ਨਾਲ ਪਾਵਾਂਗੇ, ਤੁਹਾਨੂੰ ਸਾਰੀ ਗੱਲ ਦੱਸਾਂਗੇ। ਧੰਨਵਾਦ।